ਜੁੜ ਚੁੱਕੇ ਹੋ Real Fact News ਦੇ ਨਾਲ ਤੇ ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ ਇੱਕ ਵਾਰ ਫੇਰ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਪਿਛਲੇ ਕਈ ਦਿਨਾਂ ਤੋਂ ਲਗਾਤਾਰ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਚੋਣਾਂ ਦੀ ਕਵਰੇਜ, ਪਲ ਪਲ ਦੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇਸ ਵਕਤ ਮੈਂ ਢੁੱਡੀਕੇ ਪਿੰਡ ਦੇ ਵਿੱਚ ਮੌਜੂਦ ਹੈ, ਗਦਰੀ ਬਾਬਿਆਂ ਦਾ ਪਿੰਡ, ਗਦਰੀ ਬਾਬਿਆਂ ਦਾ ਨਗਰ ਹੈ ਔਰ ਇਸ ਪਿੰਡ ਦੇ ਵਿੱਚ ਜਿਹੜਾ ਅ, ਇੱਥੋਂ ਸ- ਉਮੀਦਵਾਰ ਪਰਮਜੀਤ ਕੌਰ, ਉਹਨਾਂ ਦੇ ਪਤੀ ਸੀਨੀਅਰ ਆਗੂ ਜਿਹੜੇ ਕਿ ਨਛੱਤਰ ਸਿੰਘ ਜੀ ਛੱਤੀ ਸਾਡੇ ਨਾਲ ਮੌਜੂਦ ਨੇ। ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਮਾਮ ਸਮਰਥਕ ਅ, ਉਹਨਾਂ ਦੇ ਮੌਜੂਦ ਹੈ, ਜਿਨ੍ਹਾਂ ਦੇ ਵਿੱਚ ਅ, ਮਾਸਟਰ ਗੁਰਚਰਨ ਸਿੰਘ ਜੀ ਔਰ ਬਾਈ ਕੁਲਤਾਰ ਸਿੰਘ ਗੋਲਡੀ ਜੀ, ਤਮਾਮ ਜਿਹੜੇ ਅ, ਮੋਹਤਬਰ ਵਿਅਕਤੀ ਜਿਹੜੇ ਢੁੱਡੀਕੇ ਦੇ ਇਸ ਵਕਤ ਉਹਨਾਂ ਦਾ ਸਮਰਥਨ ਕਰ ਰਹੇ ਆ, ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਆ। ਅ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਚੱਲ ਰਹੀ ਹੈ ਜੀ ਚੋਣ ਮੁਹਿੰਮ?
ਬਹੁਤ ਮਹਾਰਾਜ ਦੀ ਮੈਂ ਕਿਰਪਾ ਹੈ।
ਤੁਸੀਂ ਆਜ਼ਾਦ ਤੌਰ ਤੇ ਚੋਣ ਲੜ ਰਹੇ ਹੋ?
ਹਾਂਜੀ, ਆਜ਼ਾਦ ਤੌਰ ਤੇ।
ਅ, ਤੁਸੀਂ ਵੋਟਰਾਂ ਦੇ ਵਿੱਚ ਜਾ ਰਹੇ ਹੋ, ਅ, ਪਹਿਲਾਂ ਤਾਂ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ ਵੋਟਰਾਂ ਦੇ ਵਿੱਚ? ਅ, ਕੀ ਅ, ਜਿਹੜੇ ਕੰਮ ਹੈ ਤੁਸੀਂ ਅ, ਵੋਟਰਾਂ ਨਾਲ ਵਾਅਦਾ ਕਰ ਰਹੇ ਹੋ ਕਿ ਜੇਕਰ ਮੈਂ ਮੈਨੂੰ ਵੋਟਰ ਜਿਤਾਉਂਦੇ ਆ, ਮੇਰੇ ਹੱਕ ਦੇ ਵਿੱਚ ਫਤਵਾ ਦਿੰਦੇ ਆ, ਤਾਂ ਮੈਂ ਆਹ ਕੰਮ ਹੈ ਜਿਹੜੇ ਪਹਿਲ ਦੇ ਆਧਾਰ ਤੇ ਕਰਵਾਉਂਗਾ? ਕਿਹੜੇ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ?
ਜਿਹੜੀ ਬਲਾਕ ਸੰਮਤੀ ਦੀ ਚੋਣ ਹੈ, ਇਹ ਅਸੀਂ ਪਹਿਲਾਂ ਵੀ ਲੜ ਚੁੱਕੇ ਹਾਂ। ਬਲਾਕ ਸੰਮਤੀ ਦੀ ਚੋਣ ਦੇ ਵਿੱਚ ਕੋਈ ਮੁੱਦੇ ਕੋਈ ਐ ਖਾਸ ਨਹੀਂ ਹੁੰਦੇ ਵੀ ਆਹ ਕੰਮ, ਨਾ ਕੋਈ ਗ੍ਰਾਂਟ ਆਉਂਦੀ ਹੈ, ਫੰਡ ਆਉਂਦਾ ਕੋਈ ਜਿਹਦੇ ਆਧਾਰ ਤੇ ਕੰਮ ਕਰਾਉਣੇ ਹੁੰਦੇ ਆ।
ਹੂੰ ਜੀ
ਜਿਹੜੀ ਬਲਾਕ ਸੰਮਤੀ ਦੀ ਚੋਣ ਦੇ ਵਿੱਚ ਮੈਂ ਜਿਵੇਂ ਪਿੱਛੇ ਪੱਚੀ ਸਾਲ ਤੋਂ ਕੰਮ ਕਰ ਰਿਹਾ ਨਗਰ ਦੇ ਵਿੱਚ, ਕਿਸੇ ਘਰ ਨੂੰ ਕੋਈ ਦੁੱਖ ਤਕਲੀਫ ਆ, ਕਿਸੇ ਨੂੰ ਕਿਸੇ ਗੱਲਬਾਤ ਦੀ ਗੱਲ ਲੋੜ ਆ, ਕਿਸੇ ਲੜਾਈ ਝਗੜਾ ਜਾਂ ਕੋਈ ਹੋਰ ਗੱਲ ਆ, ਅਸੀਂ ਜਿਵੇਂ ਹੋਵੇ ਸਾਤੋਂ, ਅਸੀਂ ਥਾਣੇ ਕਚਹਿਰੀ ਜਾਣ ਤੋਂ ਬਿਨਾਂ ਕਹਿੰਦੇ ਆ ਵੀ ਤੁਹਾਡਾ ਅਸੀਂ ਇਹ ਘਰ ਬੈਠ ਕੇ ਹੀ ਹੱਲ ਕਰ ਦਿੰਨੇ ਆ।
ਹੂੰ ਹੂੰ ਹੂੰ
ਉਸ ਗੱਲ ਦੇ ਨਾਲ ਸਾਨੂੰ ਵੀਹ ਪੱਚੀ ਸਾਲ ਤੋਂ ਜਿੰਨੇ ਵੀ ਲੋਕ ਆ ਸਾਡੇ ਨਾਲ ਜੁੜੇ ਹੋਏ ਆ, ਉਹ ਸਾਡਾ ਮਾਣ ਸਤਿਕਾਰ ਕਰਦੇ, ਅਸੀਂ ਲੋਕਾਂ ਦਾ ਮਾਣ ਸਤਿਕਾਰ ਕਰਦੇ, ਇਹਨੇ ਸਾਡਾ ਜੀਵਨ ਵਧੀਆ ਲੰਘੀ ਜਾਂਦਾ।
ਹੂੰ ਜੇ ਸੱਤਾਧਾਰੀ ਧਿਰ ਦੀ ਗੱਲ ਕੀਤੀ ਜਾਵੇ, ਸੱਤਾਧਾਰੀ ਪਾਰਟੀ ਕਹਿੰਦੀ ਹੈ ਕਿ ਅਸੀਂ ਸਾਡੀ ਸਰਕਾਰ ਵੱਲੋਂ ਕੀਤੇ ਵਿਕਾਸ ਦੇ ਆਧਾਰ ਤੇ ਵੋਟ ਮੰਗ ਰਹੇ।
ਹਾਂਜੀ,
ਤੁਸੀਂ ਲੋਕਾਂ ਕੋਲ ਜਾਂਦੇ ਹੋ, ਕਿ ਵਾਕਈ ਲੋਕ ਸਰਕਾਰ ਦੇ ਕੀਤੇ ਕੰਮਾਂ ਤੋਂ ਜਾਂ ਵਿਕਾਸ ਤੋਂ ਖੁਸ਼ ਨੇ?
ਹਾਂ ਜੀ, ਅਸੀਂ ਤਾਂ ਕਹਿੰਦੇ ਆ ਵੀ ਜੇ ਸਰਕਾਰ ਤੋਂ ਲੋਕ ਖੁਸ਼ ਹੈ, ਵਿਕਾਸ ਚੰਗਾ ਕਰਦੀ ਹੈ, ਸਰਕਾਰ ਨੂੰ ਵੋਟ ਪਾ ਦੇਣ। ਜੇ ਨਾਰਾਜ਼ ਆ ਤਾਂ ਸਾਨੂੰ ਵੋਟ ਪਾ ਦੇਣ। ਅਸੀਂ ਵੋਟ ਲੈਣ ਨੂੰ ਤਿਆਰ ਬੈਠੇ ਆ।
ਹੂੰ
ਅਸੀਂ ਵੀ ਅੱਗੇ ਸੱਤਾਧਾਰੀ ਦਸ ਸਾਲ ਰਹੇ ਆ ਸੱਤਾ ਦੇ ਵਿੱਚ।
ਹੂੰ
ਵਿਕਾਸ ਦੇ ਕੰਮ ਦੱਸਣੇ ਚਾਹੀਦੇ ਜਿਹਨੇ ਕਰਵਾਏ ਆ, ਕਰਨੇ ਵੀ ਚਾਹੀਦੇ ਆ ਜਿਹਦੀ
ਹੂੰ। ਜ਼ਮੀਨੀ ਪੱਧਰ ਤੇ ਤੁਹਾਨੂੰ ਲੱਗਦਾ ਕਿ ਵਿਕਾਸ ਹੋਇਆ?
ਨਹੀਂ, ਵੇਖੋ, ਇਹ ਇਹ ਨਹੀਂ ਕਿਹਾ ਜਾ ਸਕਦਾ ਹੁੰਦਾ ਜੀ, ਇਹਦਾ ਦੇਖਣ ਦੇ ਵਿੱਚ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ।
ਹੂੰ ਹੂੰ
ਉਹ ਦੀਂਹਦੇ ਹੁੰਦੇ ਕੰਮ। ਉਹ ਲੋਕਾਂ ਨੂੰ ਦੀਂਹਦੇ ਆ ਜਿਨ੍ਹਾਂ ਨੇ ਵੋਟਾਂ ਪਾਉਣੀਆਂ।
ਹੂੰ
ਉਹਨਾਂ ਨੂੰ ਜੇ ਚੰਗੇ ਕੀਤੇ ਦੀਂਹਦੇ ਆ ਤੇ ਵੋਟ ਉਹਨਾਂ ਨੂੰ ਜ਼ਰੂਰ ਪਾਉਣਗੇ, ਜੇ ਨਹੀਂ ਦੀਂਹਦੇ ਤਾਂ ਨਹੀਂ ਪਾਉਂਦੇ।
ਹੂੰ
ਬਸ ਇਹ ਤਾਂ ਉਹਨਾਂ ਦਾ ਫੈਸਲਾ ਵੋਟਰਾਂ ਦਾ, ਸਾਡਾ ਫੈਸਲਾ ਨਹੀਂ ਨਾ ਇਹ ਹੈ।
ਤੁਹਾਡੀ ਕੀ ਅਪੀਲ ਹੈ ਵੋਟਰਾਂ ਨੂੰ?
ਅਸੀਂ ਤਾਂ ਵੋਟਰਾਂ ਨੂੰ ਕਹਿੰਦੇ ਆ ਵੀ ਤੁਸੀਂ ਫੇਸ ਵੇਖ ਕੇ ਕੰਮ ਦੇ ਹਿਸਾਬ ਦੇ ਨਾਲ ਜਿਵੇਂ ਤੁਹਾਨੂੰ ਚੰਗਾ ਲੱਗਦਾ, ਤੁਹਾਨੂੰ ਹੱਕ ਹੈ
ਹੂੰ
ਉਮ- ਉਮੀਦਵਾਰ ਨੂੰ ਵੋਟ ਪਾਉਣ ਦਾ। ਅਸੀਂ ਹੁਣ ਵੋਟ ਮੰਗਦੇ ਵੀ ਇਸ ਕਰਕੇ ਹੀ ਆ, ਅਸੀਂ ਆਜ਼ਾਦ ਖੜੇ ਆ ਵੀ ਸਾਨੂੰ ਆਜ਼ਾਦ ਤੌਰ ਤੇ ਵੋਟ ਪਾਓ ਥੱਲੇ ਵਾਲੀ ਬਲਾਕ ਸੰਮਤੀ ਦੀ।
ਹੂੰ
ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਿਹੜਾ ਬੰਦਾ ਤੁਹਾਨੂੰ ਜਿਹਨੇ ਕੰਮ ਕੀਤੇ, ਜਿਵੇਂ ਤੁਹਾਨੂੰ ਚੰਗਾ ਲੱਗਦਾ ਉਹਨੂੰ ਵੋਟ ਪਾਓ।
ਤੁਹਾਨੂੰ ਹੁਣ ਸਮਰਥਨ ਹੈ ਜਿਹੜਾ ਅਹ, ਸਾਂਝੇ ਤੌਰ ਤੇ ਖੜਾ ਕੀਤਾ ਗਿਆ ਹੈ, ਮਤਲਬ ਅਹ, ਸਾਰੀਆਂ ਜਥੇਬੰਦੀਆਂ?
ਹਾਂਜੀ, ਜਿੰਨੀਆਂ ਚਾਰੇ ਪਾਰਟੀਆਂ ਆਪਣੀਆਂ ਹੈਗੀਆਂ, ਰੂਲਿੰਗ ਪਾਰਟੀਆਂ ਹੈਗੀਆਂ, ਦੂਜੀਆਂ ਹੈਗੀਆਂ, ਆਪਣੇ ਸਾਰਿਆਂ ਦੇ ਸਮਰਥਨ ਦੇ ਨਾਲ ਆਪਾਂ ਖੜੇ ਆ।
ਜੀ ਹੂੰ
ਆਪਾਂ ਕਿਸੇ ਦਾ ਮਾੜਾ ਸੋਚ ਕੇ ਨਹੀਂ ਖੜੇ, ਉਹਦੇ ਵਿਰੋਧ 'ਚ ਨਹੀਂ ਖੜੇ।
ਹੂੰ
ਆਪਾਂ ਆਜ਼ਾਦ ਉਮੀਦਵਾਰ ਖੜੇ ਆ, ਆਪਾਂ ਆਜ਼ਾਦੀ ਤੌਰ ਤੇ ਆਪਾਂ ਝੋਲੀ ਅੱਡੀ ਵੀ ਹੈ ਵੀ ਜਿਹੜਾ ਕਿਸੇ ਨੂੰ ਨਹੀਂ ਫਿੱਟ ਆਉਂਦੀ ਹੈ ਉਹ ਸਾਨੂੰ ਵੋਟ ਪਾ ਦਿਓ, ਅਸੀਂ ਤੁਹਾਡੇ ਨਾਲ ਆ।
ਹੂੰ।
ਤੁਹਾਡੀਆਂ ਗੱਲਾਂ ਤੇ ਅੱਗੇ ਵੀ ਖਰੇ ਉਤਰੇ ਆ ਤੇ ਹੁਣ ਅੱਗੇ ਵੀ ਖਰੇ ਉਤਰਾਂਗੇ।
ਜਿੱਤ ਲਈ ਕਿੰਨੇ ਕੁ ਆਸਵੰਦ ਹੈ ਲੋਕ ਲੋਕਾਂ ਲੋਕ ਕਿਹੋ ਜਿਹਾ ਫਤਵਾ ਦਿੰਦੇ ਆ ਕਿ ਤੁਹਾਨੂੰ ਲੱਗਦਾ ਹੈ ਲੋਕ ਇਸ ਵਾਰ ਵੀ ਤੁਹਾਡੇ ਹੱਕ 'ਚ ਫਤਵਾ ਦੇਣਗੇ? ਉਮੀਦ ਕਿੰਨੀ ਕੁ ਹੈ?
ਹਾਂ। ਹਾਂ, ਮੈਂ ਦਸ ਸਾਲ ਬਾਅਦ ਮਤਲਬ ਵੀ ਫੇਰ ਅਪ ਹੋਇਆ। ਮੈਂ ਪੰਦਰਾਂ ਤੋਂ ਮਤਲਬ ਵੀ ਘਰੇ ਬੈਠਾ ਸੀ।
ਹੂੰ
ਮੈਂ ਸਾਰੀਆਂ ਪਾਰਟੀਆਂ ਤੋਂ ਪਿੱਛੇ ਹਟ ਕੇ ਘਰੇ, ਚਲੋ ਕੋਈ ਮੇਰੀਆਂ ਪ੍ਰੋਬਲਮਾਂ ਸੀਗੀਆਂ, ਬੇਟਾ ਬਿਮਾਰ ਸੀਗਾ, ਉਹਦਾ ਕਰਕੇ ਮੈਨੂੰ ਘਰੇ ਲੋੜ ਸੀ।
ਹੂੰ
ਹੁਣ ਅਸੀਂ ਮਤਲਬ ਸਾਰੀਆਂ ਪਾਰਟੀਆਂ ਦੇ ਸਾਂਝੇ ਤੌਰ ਤੇ ਅਸੀਂ ਫੇਰ ਮਤਲਬ ਦੁਬਾਰੇ ਨਿਉਂ ਭਰਨ ਲੱਗੇ ਆ।
ਹੂੰ
ਆਜ਼ਾਦ ਤੌਰ ਤੇ ਇਲੈਕਸ਼ਨ ਲੜਾਂਗੇ।
ਹੂੰ ਦੁਬਾਰਾ ਮੈਦਾਨ 'ਚ ਕੁੱਦਦੇ ਹੋ?
ਜਦੋਂ ਅਸੀਂ ਦੁਬਾਰੇ ਮੈਦਾਨ ਦੁਬਾਰੇ ਮੈਦਾਨ ਦੇ ਵਿੱਚ ਕੁੱਦੇ ਆ।
ਹੂੰ।
ਲੋਕ ਸਾਨੂੰ ਫਤਵਾ ਦੇਣਗੇ ਜ਼ਰੂਰ, ਅਸੀਂ ਲੋਕਾਂ ਦੇ ਨਾਲ ਜੁੜਾਂਗੇ, ਗਾਂਹ ਨੂੰ ਅੱਗੇ ਨੂੰ ਵਧਾਂਗੇ।
ਹੌਸਲੇ ਬੁਲੰਦ ਹੈ।
ਹੌਸਲੇ ਬੁਲੰਦ ਆ।
ਸੋ
ਲੋਕਾਂ ਦਾ ਸਾਨੂੰ ਬਹੁਤ ਸਮਰਥਨ ਹੈ।
ਬਹੁਤ ਸਮਰਥਨ ਹੈ।
ਬਹੁਤ ਸਮਰਥਨ ਹੈ।
ਜੀ ਨਹੀਂ, ਬੀਬੀ ਪਰਮਜੀਤ ਕੌਰ ਜੀ, ਚੋਣ ਨਿਸ਼ਾਨ ਮੰਜਾ। ਸੋ ਵੋਟਰਾਂ ਨੇ ਤੈਅ ਕਰਨਾ ਹੈ। ਚੌਦਾਂ ਤਰੀਕ ਨੂੰ ਇਹਨਾਂ ਨੇ ਅਪੀਲ ਕੀਤੀ ਹੈ ਕਿ ਚੌਦਾਂ ਤਰੀਕ ਨੂੰ ਜਿਹੜੀ ਮੰਜੇ ਦੇ ਉੱਪਰ ਮੋਹਰ ਲਗਾ ਕੇ ਇਹਨਾਂ ਨੂੰ ਇੱਕ ਵਾਰ ਫੇਰ ਅਹ, ਜਿਵੇਂ ਇਹਨਾਂ ਨੇ ਕਿਹਾ ਕਿ ਦੁਬਾਰਾ ਮੈਂ ਮੈਦਾਨ ਦੇ ਵਿੱਚ ਆਇਆ ਤੇ ਮੈਨੂੰ ਜਿਹੜਾ ਸੇਵਾ ਦਾ ਮੌਕਾ ਜ਼ਰੂਰ ਦਿੱਤਾ ਜਾਵੇ। ਸੋ ਮੇਰੇ ਨਾਲ ਇਸ ਵਕਤ ਮਾਸਟਰ ਗੁਰਚਰਨ ਸਿੰਘ ਜੀ ਢੁੱਡੀਕੇ ਮੌਜੂਦ ਨੇ, ਜਿਹੜੇ ਕਿ ਇੱਕ ਰਿਟਾਇਰਡ ਅਧਿਆਪਕ ਵੀ ਨੇ ਔਰ ਕੋਚ ਵੀ ਨੇ ਔਰ ਉਹਨਾਂ ਨੂੰ ਇਲਾਕੇ ਦੇ ਵਿੱਚ ਬੜਾ ਸਤਿਕਾਰ ਦੇ ਨਾਲ ਜਾਣਿਆ ਜਾਂਦਾ ਹੈ। ਇਸ ਵਕਤ ਅ, ਸਰਦਾਰ ਨਛੱਤਰ ਸਿੰਘ ਜੀ ਛੱਤੀ ਅ, ਉਹਨਾਂ ਦੇ ਸਮਰਥਨ ਦੇ ਵਿੱਚ ਉਹਨਾਂ ਦੇ ਨਾਲ ਕੰਪੇਨ ਜਿਹੜੀ ਕਰ ਰਹੇ ਹੈ। ਮਾਸਟਰ ਜੀ, ਕਿਵੇਂ ਲੱਗਦਾ ਮਾਹੌਲ ਅ, ਜਿਸ ਢੰਗ ਦੇ ਨਾਲ ਸਿਨੈਰੀਓ ਅਸੀਂ ਦੇਖਦੇ ਹਾਂ, ਅੱਜ ਜਿਹੜਾ ਇੱਕ ਦਿਨ ਬਾਕੀ ਰਹਿ ਗਿਆ, ਚੋਣਾਂ ਪਰਸੋਂ ਜਿਹੜੀਆਂ ਹੋਣੀਆਂ, ਤੇ ਕਿਵੇਂ ਲੱਗਦਾ ਲੋਕਾਂ ਦਾ ਮਾਹੌਲ ਕਿਵੇਂ ਆ?
ਅਹ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਅਹ ਬਹੁਤ ਵਧੀਆ ਮਾਹੌਲ ਲੱਗ ਰਿਹਾ।
ਹੂੰ
ਢੁੱਡੀਕੇ ਪਿੰਡ ਦੇ ਵਿੱਚ ਵੀ ਸਮਰਥਨ ਨਛੱਤਰ ਸਿੰਘ ਸੱਤੀ ਬਾਰੇ ਜਿਵੇਂ ਦੱਸਿਆ ਵੀ ਇੰਨੇ ਸਾਲਾਂ ਤੋਂ ਕੰਮ ਕਰ ਰਿਹਾ ਬੇਦਾਗ, ਤੇ ਅਸੀਂ ਹੁਣ ਦੋ ਦੋ ਦਿਨ ਝੰਡਿਆਣਾ ਤੇ ਨੱਥੂਆਣਾ
ਹੂੰ ਹੂੰ ਹੂੰ
ਬਹੁਤ ਹੀ ਵਧੀਆ ਸਮਰਥਨ ਮਿਲਿਆ।
ਜਿਹੜੀ ਢੁੱਡੀਕੇ ਬਲਾ- ਅਹ ਬਲਾਕ ਸੰਮਤੀ ਜ਼ੋਨ ਹੈ, ਇਹਦੇ ਵਿੱਚ ਢੁੱਡੀਕੇ ਪਿੰਡ ਤੋਂ ਇਲਾਵਾ ਝੰਡਿਆਣਾ ਤੇ ਨੱਥੂਵਾਲਾ, ਠੀਕ।
ਹਾਂ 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 ਨੱਥੂਆਣਾ, ਹਾਂ, ਦੋ ਦਿਨ ਅਸੀਂ ਲਾਏ ਆ, ਉੱਥੇ ਵੀ ਬਹੁਤ ਵਧੀਆ ਸਮਰਥਨ ਮਿਲਿਆ।
ਹੂੰ ਹੂੰ
ਅਹ ਮੈਂ ਨਾ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਉਮੀਦਵਾਰ ਨੂੰ ਆਪਾਂ ਦੇਖਿਆ ਕਰੀਏ,
ਹੂੰ
ਅਹ ਉਹ ਜਾਂ ਜਿਵੇਂ ਨਛੱਤਰ ਸਿੰਘ ਸੱਤੀ ਹੈ, ਇੰਨੇ ਕੰਮ ਕੀਤੇ ਇੰਨੇ ਸਾਲਾਂ ਤੋਂ,
ਹੂੰ ਹੂੰ
ਤੇ ਅਸੀਂ ਸਾਰਿਆਂ ਨੇ ਇਹੀ ਕਰਕੇ ਆਜ਼ਾਦ ਉਮੀਦਵਾਰ ਪਾਰਟੀ ਬਾਜੀ ਨੂੰ ਛੱਡ ਕੇ ਇਹ- ਇਹਨਾਂ ਨੂੰ ਅਹ, ਮਤਲਬ ਲਿਆਂਦਾ।
ਹੂੰ ਪਾਰਟੀ ਦੀ ਬਜਾਏ ਮਤਲਬ ਨਿੱਜੀ ਚਿਹਰਾ ਅਹ, ਜਿਹੜਾ ਦੇਖਿਆ ਤੁਸੀਂ ਕਿ ਇਮਾਨਦਾਰ ਚਿਹਰਾ ਅੱਗੇ ਲਿਆਂਦਾ ਹੈ।
ਹਾਂ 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 ਬਿਲਕੁਲ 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 ਤੇ ਬਹੁਤ ਵਧੀਆ ਕੰਪੇਨ ਚੱਲ ਰਹੀ ਹੈ ਤੇ ਅਹ ਜਿੱਤਣ ਦੇ ਪੂਰੇ ਅਸਰ।
ਹੂੰ ਪੂਰੇ ਆਸਵਾਨ ਨੂੰ ਸੱਤਾਧਾਰੀ ਧਿਰ ਹੈ, ਅਹ, ਕਿਉਂਕਿ ਅਕਸਰ ਇਹਨਾਂ ਚੋਣਾਂ ਦੇ ਵਿੱਚ ਹੁੰਦਾ ਕਿ ਸੱਤਾਧਾਰੀ ਧਿਰ ਕਈ ਵਾਰ ਪ੍ਰਸ਼ਾਸਨ ਵੀ ਅਹ, ਹਾਵੀ ਹੁੰਦਾ ਹੈ। ਅਹ, ਤੁਹਾਨੂੰ ਲੱਗਦਾ ਹੈ ਵੀ ਇਹ ਜਿਹੜੀ ਕੰਪੇਨ ਹੈ ਨਿਰੋਲ, ਜੇਕਰ ਨਿਰਪੱਖ ਹੁੰਦੀ ਹੈ ਚੋਣ ਤੇ ਅਹ, ਸੱਤਾਧਾਰੀ ਧਿਰ ਨੂੰ ਟੱਕਰ ਦੇ ਪਾਉਂਗੇ?
ਬਿਲਕੁਲ ਬਿਲਕੁਲ ਜੀ। ਅਹ ਜਿਹੜੇ ਨਾ ਸੱਤਾਧਾਰੀ ਧਿਰ ਕੋਸ਼ਿਸ਼ ਕਰਦੀ ਹੈ ਅਹ, ਹ- ਹ- ਸਾਰੇ ਹਰਬੇ ਵਰਤਣ ਦੀ, ਪਰ ਹੁਣ ਟਾਈਮ ਵੀ ਆਉਣ ਵਾਲੀ ਇਲੈਕਸ਼ਨ ਥੋੜਾ ਸੇਮ ਆ, ਮੁਲਾਜ਼ਮ ਵੀ ਸਾਰੇ ਸੋਚਦੇ ਹੁੰਦੇ ਆ, ਦੋ ਹਜ਼ਾਰ ਸਤਾਈ ਵੀ ਨੇੜੇ ਆ, ਤੇ ਪਰ ਇਹਦਾ ਇਹਦਾ ਇੰਨਾ ਵਧੀਆ ਬਿੰਬ ਹੈ ਸਾਰੇ ਪਾਸੇ, ਮੈਨੂੰ ਐ ਲੱਗਦਾ ਵੀ ਉਹਨਾਂ ਨਲੀਫਾਈ ਕਰ ਦੇਣਾ ਹੋਊਗਾ ਸਾਰਾ ਕੁਝ, ਤੇ ਨਛੱਤਰ ਸਿੰਘ ਸੱਤੀ ਕਾਮਯਾਬ ਹੋਣਗੇ।
ਹੂੰ ਹੂੰ ਦੋ ਹਜ਼ਾਰ ਸਤਾਈ ਵੀ ਨੇੜੇ ਆ ਗਈ ਹੈ। ਹੂੰ ਹੂੰ ਤੁਸੀਂ ਅਕਸਰ ਬਾਹਰ ਵੀ ਵਿਚਰਦੇ ਹੋ ਲੋਕਾਂ ਦੇ ਵਿੱਚ, ਅਹ ਜਿਵੇਂ ਸੱਤੀ ਜੀ ਨੂੰ ਵੀ ਮੈਂ ਸਵਾਲ ਕੀਤਾ ਸੀ ਅਹ ਕਿ ਵਿਕਾਸ ਦੀ ਜਿਹੜੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਲਗਾਤਾਰ ਵਿਕਾਸ ਦੇ ਮੁੱਦੇ ਤੇ ਚੋਣ ਲੜ ਰਹੀ ਹੈ ਸੱਤਾਧਾਰੀ ਪਾਰਟੀ, ਕੀ ਵਾਕਈ ਇੰਨਾ ਵਿਕਾਸ ਹੋਇਆ ਪੰਜਾਬ ਦੇ ਵਿੱਚ?
ਬਿਲਕੁਲ ਬਿਲਕੁਲ ਹਾਂ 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 ਬਿਲਕੁਲ ਬਿਲਕੁਲ। ਵੈਸੇ ਨਾ ਮੈਂ ਇਹ ਤਾਂ ਅਹ, ਦੱਸਣ ਤੋਂ ਝਿਜਕ ਗਏ, ਅਹ, ਜਿੰਨੇ ਚਾਅ ਦੇ ਚਾਅ ਦੇ ਨਾਲ ਮਲਾਰਾਂ ਦੇ ਨਾਲ ਇਹਨੂੰ ਸਰਕਾਰ ਨੂੰ ਲੈ ਕੇ ਆਂਦਾ ਸੀਗਾ।
ਜੀ।
ਮੈਂ ਤਾਂ ਪਹਿਲੀ ਵਾਰੀ ਇਲੈਕਸ਼ਨ ਪਿਛਲੇ ਵਾਰੀ ਉਦੋਂ ਉਦੋਂ ਆਇਆ ਸੀਗਾ, ਗਵਰਨਮੈਂਟ ਜੌਬਸ ਕਰਕੇ ਮੈਂ ਕਰ ਨਹੀਂ ਸਕਦਾ ਸੀ,
ਹੂੰ ਹੂੰ
ਤੇ ਪਰ ਉਨੇ ਕੰਮ
ਹੂੰ
ਆਮ ਆਦਮੀ ਪਾਰਟੀ ਨਹੀਂ ਕਰ ਸਕੀ
ਹੂੰ ਜਿੰਨੇ ਵਾਅਦੇ ਕੀਤੇ।
ਜਿੰਨੇ ਵਾਅਦੇ ਕੀਤੇ ਸੀਗੇ ਪੰਜਾਬ ਨੂੰ ਉੱਪਰ ਲਿਜਾਣ ਦੇ।
ਹੂੰ
ਤੇ ਉਹਦੇ ਵਿੱਚ ਹੁਣ ਤੁਸੀਂ ਦੇਖ ਲਓ ਵੀ ਕਰਜ਼ੇ ਤੇ ਕਰਜ਼ਾ ਲਈ ਜਾਂਦੇ ਹਨਾ, ਤੇ ਕੰਮ ਤਾਂ ਵਿਕਾਸ ਦੇ ਕੰਮ ਦਿਸਦੇ ਨਹੀਂ ਗੇ।
ਹੂੰ ਹੂੰ
ਉਹ ਉਹਦੇ ਚ ਰੋਸ ਮੈਂ ਰਿਟਾਇਰਡ ਪੈਨਸ਼ਨਰ ਹਾਂ।
ਜੀ।
ਸਾਡਾ ਕੋਈ ਮੰਗ ਨਹੀਂ ਹੋ ਰਹੀ, ਮੁਲਾਜ਼ਮ ਤਾਂ ਅੱਕੇ ਹੋਏ ਆ।
ਹੂੰ।
ਤੇ ਹੋਰ ਵੀ ਕੋਈ ਵਿਕਾਸ ਦੇ ਕੰਮ ਕਿੰਨੇ ਕੁ ਹੋਏ ਆ, ਦਿਸ ਨਹੀਂ ਰਹੇ।
ਹੂੰ। ਸੋ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਹਾਂ, ਵੋਟਰਾਂ ਨੂੰ ਮੇਰੀ ਇਹੀ ਅਪੀਲ ਹੈ ਵੀ ਜਿਹੜੀ ਆਹ ਇਹ- ਇਹਨੂੰ ਸੈਮੀਫਾਈਨਲ ਇਲੈਕਸ਼ਨ ਕਹਿੰਦੇ ਆ।
ਬਿਲਕੁਲ।
ਹੂੰ ਹੂੰ।
ਇਹਨਾਂ ਦਾ ਅ, ਅ, ਅਸਰ ਹੈ ਜਿਹੜਾ ਨਤੀਜਿਆਂ ਦਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੇ ਪੈਣਾ ਲਾਜ਼ਮੀ ਹੈ।
ਆਹ ਹਾਂ, ਐਂ ਤਾਂ ਹੁੰਦਾ ਵੀ ਜਿਹੜੀ ਸੱਤਾਧਾਰੀ ਹੈ, ਥੋੜ੍ਹੀਆਂ ਜਿਹੀਆਂ ਅਹ, ਧੱਕਾ ਕਰ ਕਰਕੇ ਨਾ ਵੋਟਾਂ ਵੱਧ ਲੈ ਤਾਂ ਜਾਂਦੇ ਆ, ਪਰ ਰਿਜ਼ਲਟ ਮੈਨੂੰ ਐਂ ਲੱਗਦਾ ਵੀ ਉਵੇਂ ਨਹੀਂ ਹੋਊਗਾ।
ਹੂੰ। ਜੀ।
ਹਾਂ, ਤੇ ਉਹਨਾਂ ਨੂੰ ਅਪੀਲ ਇਹੀ ਹੈ ਵੀ ਇਹ ਸਰਕਾਰ ਦੇ ਓਨੇ ਵਧੀਆ ਕੰਮ ਨਹੀਂ ਹੋਏ।
ਹੂੰ।
ਜਿਹੜਾ ਤੁਹਾਨੂੰ ਉਮੀਦਵਾਰ ਚੰਗਾ ਲੱਗਦਾ।
ਹੂੰ।
ਮੈਂ ਨਾ ਕੈਨੇਡਾ ਵੀ ਛੇ ਮਹੀਨੇ ਰਹਿ ਕੇ ਆਇਆ।
ਹੂੰ।
ਉੱਥੇ ਅ, ਆਦਮੀ ਨੂੰ ਦੇਖਦੇ ਆ ਵੀ ਇਹ ਇਹਦਾ ਕੀ ਵਕਤ ਆ ਜਾਂ ਇਹ ਇਹਨੇ ਕਿਹੜੇ ਕੰਮ ਕੀਤੇ ਆ। ਆਪ ਹਾਂ ਹਾਂ, ਆਪਾਂ ਵੀ ਐਂ ਦੇਖਿਆ ਕਰੀਏ।
ਪਰਸਨੈਲਿਟੀ ਨੂੰ ਜਾਣੀ ਪਹਿਲਾਂ ਦੇਖਿਆ ਜਾਂਦਾ ਹੈ। ਹੂੰ। ਸੋ ਬਹੁਤ ਵਧੀਆ ਗੱਲ ਕਹੀ ਹੈ ਅ, ਮਾਸਟਰ ਜੀ ਨੇ ਕਿ ਅ, ਪਾਰਟੀਆਂ ਦੇ ਕੱਟੜ ਸਮਰਥਕ ਹੋਣ ਦੀ ਬਜਾਏ ਸਾਨੂੰ ਪਰਸਨੈਲਿਟੀ ਨੂੰ ਦੇਖਣਾ ਚਾਹੀਦਾ ਕਿ ਕਿਹੜੀ ਪਰਸਨੈਲਿਟੀ ਜਿਹੜੀ ਉਹ ਸਾਡੇ ਕੰਮ ਹੈ ਜਿਹੜੇ ਕਰ ਸਕਦੀ ਹੈ, ਸਾਡੇ ਮੁੱਦੇ ਚੱਕ ਸਕਦੀ ਹੈ। ਸੋ ਅ, ਤੁਸੀਂ ਗੱਲਬਾਤ ਸਾਰੀ ਸੁਣੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣੀ ਹੈ। ਔਰ ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਕਿ ਅ, ਪਰਮਜੀਤ ਕੌਰ ਜੀ ਆਜ਼ਾਦ ਉਮੀਦਵਾਰ ਨੇ, ਜਿਨ੍ਹਾਂ ਦਾ ਚੋਣ ਨਿਸ਼ਾਨ ਮੰਜਾ ਹੈ ਔਰ ਉਹਨਾਂ ਦੇ ਸਮਰਥਨ ਦੇ ਵਿੱਚ ਤਮਾਮ ਸਾਰੇ ਪਿੰਡ ਢੁੱਡੀਕੇ ਦੇ ਸਾਰੇ ਉਹਨਾਂ ਦੇ ਸਮਰਥਕ ਹੈ ਜਿਹੜੇ ਇਸ ਵਕਤ ਅ, ਇਕੱਠੇ ਹੋਏ ਹੈ। ਡੋਰ ਟੂ ਡੋਰ ਕੈਂਪੇਨ ਲਗਾਤਾਰ ਕੀਤੀ ਜਾ ਰਹੀ ਹੈ ਔਰ ਜੀ ਜੀ ਬਿਲਕੁਲ, ਝੰਡਿਆਣਾ ਤੇ ਨੱਥੂ ਵਾਲਾਂ ਦੇ ਵੀ ਅ, ਸਮਰਥਕ ਜਿਹੜੇ ਨਾਲ ਮੌਜੂਦ ਹੈ। ਅ, ਹਰੀ ਸਿੰਘ ਜੀ ਢੁੱਡੀਕੇ ਮੌਜੂਦ ਨੇ, ਅ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਅ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਆ, ਜਿਵੇਂ ਕਿ ਅ, ਨਛੱਤਰ ਸਿੰਘ ਜੀ ਸੱਤੀ ਜੀ, ਅ, ਉਹਨਾਂ ਦੇ ਧਰਮ ਪਤਨੀ ਚੋਣ ਮੈਦਾਨ ਦੇ ਵਿੱਚ ਨੇ, ਅ, ਉਹਨਾਂ ਬਾਰੇ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ ਉਹ ਸ਼ਬਦ?
ਅਹ ਦੇਖੋ ਜੀ, ਨਛੱਤਰ ਸਿੰਘ ਛੱਤੀ ਪਿੰਡ ਢੁੱਡੀਕੇ ਦਾ ਇੱਕ ਇਹੋ ਜਿਹਾ ਵਿਅਕਤੀ ਆ ਜਿਹੜਾ ਪਿਛਲੇ ਕਈ ਸਾਲਾਂ ਤੋਂ ਪਿੰਡ ਢੁੱਡੀਕੇ ਦੇ ਸਮਾਜਿਕ ਕਾਰਜਾਂ ਵਿੱਚ ਲਗਾਤਾਰ ਸਰਗਰਮ ਰਿਹਾ।
ਜੀ।
ਤੇ ਇਹ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਅਹ ਨਛੱਤਰ ਸਿੰਘ ਛੱਤੀ, ਜੇ ਅਸੀਂ ਵੋਟਾਂ ਉਹਨਾਂ ਨੂੰ ਪਾਵਾਂਗੇ, ਉਹ ਜਿੱਤ ਜਾਵੇ, ਤਾਂ ਉਹ ਸਾਡੇ ਜਿਹੜੇ ਸਮਾਜਿਕ ਕਾਰਜ ਹੈ ਉਹ ਸਿਰਫ ਉਹੀ ਸ- ਪੂਰੇ ਨਾ ਅਹ, ਕਰ ਸਕਦਾ ਹੈ, ਕਿਉਂਕਿ ਉਹਨਾਂ ਦਾ ਪਿਛੋਕੜ ਹੀ ਇਹੋ ਜਿਹਾ, ਉਹ ਲੋਕਾਂ ਦੇ ਦੁੱਖ ਸੁੱਖ ਵਿੱਚ ਖੜਦਾ ਹੈ।
ਹੂੰ। ਹੂੰ। ਹੂੰ।
ਤੇ ਜਿਹੜੇ ਪਿੰਡ ਢੁੱਡੀਕੇ ਦੇ ਸਮਾਜਿਕ ਕਾਰਜ ਹੈ ਉਹਨਾਂ ਲਈ ਵੱਧ ਤੋਂ ਵੱਧ ਉਹਨਾਂ ਨੇਪਰੇ ਚਾੜ੍ਹਨ ਲਈ ਆਪਣੇ ਯਤਨ ਕਰਦਾ ਰਹਿੰਦਾ। ਤੇ ਮੈਂ ਸਾਡੇ ਪਿੰਡ ਢੁੱਡੀਕੇ ਦੇ ਵੋਟਰਾਂ ਨੂੰ ਇਹੀ ਅਪੀਲ ਕਰਾਂਗਾ ਕਿ ਜਿਹੜੇ ਮੌਜੂਦਾ ਸਰਕਾਰ ਹੈ, ਇਹਨਾਂ ਨੇ ਜਿਹੜੇ ਕੈਂਡੀਡੇਟ ਕਢਾਏ ਆ, ਉਹਨਾਂ ਤੋਂ ਆਸ ਬਿਲਕੁਲ ਨਹੀਂ ਹੈ, ਕਿਉਂਕਿ ਇਹ ਮੌਜੂਦਾ ਸਰਕਾਰ ਇਹੋ ਜਿਹੀ ਹੈ, ਇਹ ਸਿਰਫ ਨਾਅਰੇਬਾਜ਼ੀ ਹੈ ਇਹਨਾਂ ਦੀ, ਇਹ ਗੱਲਾਂ ਕਰਦੇ ਆ, ਪਰ ਪੰਜਾਬ ਵਿੱਚ ਸਮਾਜਿਕ ਕਾਰਜਾਂ ਨੂੰ ਇਹਨਾਂ ਨੇ ਬਿਲਕੁਲ ਤਰਜੀਹ ਨਹੀਂ ਦਿੱਤੀ।
ਹੂੰ। ਹੂੰ।
ਨਾ ਇਹਨਾਂ ਨੇ ਕੁਝ ਕਿਸਾਨਾਂ ਨੂੰ ਦਿੱਤਾ, ਨਾ ਮਜ਼ਦੂਰਾਂ ਨੂੰ ਦਿੱਤਾ, ਨਾ ਔਰਤਾਂ ਨੂੰ ਦਿੱਤਾ ਤੇ ਨਾ ਮੁਲਾਜ਼ਮਾਂ ਨੂੰ ਕੁਝ ਦਿੱਤਾ।
ਜੀ।
ਸਾਰੇ ਹੁਣ ਬੁਰਾ ਹਾਲ ਹੈ ਪੰਜਾਬ ਦਾ, ਬਹੁਤ ਬੁਰਾ ਹਾਲ ਹੈ।
ਜੀ।
ਅਮਨ ਕਾਨੂੰਨ ਦੀ ਸਥਿਤੀ ਬਹੁਤ ਭੈੜੀ ਹੈ।
ਹੂੰ।
ਹਰ ਰੋਜ਼ ਗੋਲੀਆਂ ਚੱਲਦੀਆਂ, ਕਿਤੇ ਕਤਲ ਹੁੰਦੇ ਆ, ਕਿਤੇ ਲੁੱਟਾਂ ਖੋਹਾਂ ਹੁੰਦੀਆਂ।
ਜੀ।
ਸੋ ਇਸ ਕਰਕੇ ਮੈਂ ਪਿੰਡ ਢੁੱਡੀਕੇ ਦੇ ਜਿਹੜਾ ਪਿੰਡ ਹੈ, ਇਹ ਪਿੰਡ ਢੁੱਡੀਕੇ ਦਾ ਇੱਕ ਇਹੋ ਜਿਹਾ ਇਤਿਹਾਸਕ ਪਿੰਡ ਹੈ ਹਿੰਦੁਸਤਾਨ ਦਾ, ਜਿਹੜਾ ਇਤਿਹਾਸਕ ਪਿੰਡ ਆ, ਜਿੱਥੇ ਗਦਰੀ ਬਾਬਿਆਂ ਦਾ ਪਿੰਡ ਆ, ਇਹ ਗਦਰੀ ਸ਼ਹੀਦਾਂ ਦਾ ਪਿੰਡ ਆ, ਅਕਾਲੀ ਸ਼ਹੀਦਾਂ ਦਾ ਪਿੰਡ ਆ, ਲੇਖਕਾਂ ਦਾ ਪਿੰਡ ਆ, ਸਿਰੜੀ ਕਾਮਿਆਂ ਦਾ ਪਿੰਡ ਆ।
ਹੂੰ ਜੀ। ਹੂੰ।
ਸੋ ਮੈਂ ਵੋਟਰਾਂ ਨੂੰ ਅਪੀਲ ਕਰਦਾ ਕਿ ਤੁਸੀਂ ਸਾਰੇ ਸਾਡੇ ਜਿਹੜੇ ਆਜ਼ਾਦ ਉਮੀਦ ਖੜੇ ਆ ਨਛੱਤਰ ਸਿੰਘ ਛੱਤੀ, ਉਹਨਾਂ ਦੀ ਧਰਮ ਪਤਨੀ ਹੈ ਪਰਮਜੀਤ ਕੌਰ, ਤੇ ਉਹਨਾਂ ਨੂੰ ਵੋਟਾਂ ਪਾਓ ਤਾਂ ਕਿ ਸਾਡੇ ਪਿੰਡ ਦਾ ਕੋਈ ਅਹ, ਕੰਮ ਵਧੀਆ ਹੋ ਸਕੇ, ਵਿਕਾਸ ਕਾਰਜ ਹੋ ਸਕੇ। ਇਹ ਸਿਰਫ ਜਿਹੜੇ ਅੱਜ ਨਛੱਤਰ ਸਿੰਘ ਛੱਤੀ ਖੜ ਗਏ ਆ ਆਜ਼ਾਦ ਉਮੀਦਵਾਰ, ਸਾਨੂੰ ਉਹਨਾਂ ਤੋਂ ਉਮੀਦ ਹੈ ਕਿ ਉਹ ਹੀ ਸਾਡੇ ਵਿਕਾਸ ਕਾਰਜਾਂ ਨੂੰ ਅਗਾਂਹ ਲੈ ਕੇ ਜਾਣਗੇ। ਇੰਨੀ ਗੱਲ ਨਾਲ ਹੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਮਿਹਰਬਾਨੀ। ਵਾਹਿਗੁਰੂ ਜੀ ਕੀ ਫਤਿਹ।
ਸੋ ਹੁਣ ਦੇਖਣਾ ਹੋਵੇਗਾ ਚੌਦਾਂ ਤਰੀਕ ਨੂੰ ਵੋਟਰ ਹੈ ਜਿਹੜੇ ਉਹ ਫਤਵਾ ਕਿਸ ਦੇ ਹੱਕ ਦੇ ਵਿੱਚ ਦਿੰਦੇ ਆ, ਕਿਉਂਕਿ ਲੋਕਤੰਤਰ ਦੇ ਵਿੱਚ ਵੋਟਰ ਵੱਡਾ ਹੁੰਦਾ ਹੈ। ਸਤਾਰਾਂ ਤਰੀਕ ਨੂੰ ਨਤੀਜੇ ਆ ਜਾਣੇ ਆ, ਪਤਾ ਲੱਗ ਜਾਏਗਾ ਕਿਸ ਦੇ ਘਰ ਜਿਹੜੇ ਕਿਸ ਦੇ ਵਿਹੜੇ ਦੇ ਵਿੱਚ ਢੋਲ ਵੱਜਣੇ ਆ ਤੇ ਕਿਸ ਦੇ ਵਿਹੜੇ ਸਬਰ ਦੇ ਘੁੱਟ ਹੈ ਜਿਹੜਾ ਅਹ, ਪੀਣਾ ਪੈਣਾ ਕਿਸ ਨੂੰ। ਸੋ ਮੈਨੂੰ ਪ੍ਰਦੀਪ ਢਿੱਲੋਂ ਨੂੰ ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ ਦੇਵੋ ਇਜਾਜ਼ਤ। ਮਿਲਦੇ ਰਹਿਣਾ, ਪਲ ਪਲ ਦੀ ਅਪਡੇਟ ਸਤਾਰਾਂ ਤਰੀਕ ਤੱਕ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।